ਫਿਰ ਯਹਾਂ ਨਾ ਬਾਹਰ ਹੈਗਾ, ਬੜੇ ਬੰਦਿਆਂ ਨੂੰ ਸਟ੍ਰੈਸ ਹੈ, ਕਈ ਬੰਦੇ ਨਵੇਂ ਆਏ ਆ, ਹੈ ਨਾ, ਘਰ ਕੀ ਆਪਣੀ ਯਾਦ ਆਵਾ ਆ। ਇਹ ਲੋਕੇਸ਼ਨ ਬਹੁਤ ਸੋਹਣੀ ਹੈ। ਇਹ ਕਾਂ ਆ ਨਾ, ਇਹਨੂੰ ਕਾਂ ਨਹੀਂ ਕਹਿੰਦੇ, ਇਹਨੂੰ ਮੈਗਪਾਈ ਕਹਾਂ ਆ ਆਸਟ੍ਰੇਲੀਆ ਮਾ। ਇੱਕ ਹੋਰ ਇੰਪੋਰਟੈਂਟ ਚੀਜ਼ ਦਿਖਾਣੀ ਹੈ ਜਿਹੜੀ ਆਸਟ੍ਰੇਲੀਆ ਮਾ ਤੁਹਾਨੂੰ ਸਾਰੀ ਜਗ੍ਹਾ ਮੋਸਟਲੀ ਪਾਰਕਾਂ ਮਾ ਦੇਖਣ ਨੂੰ ਮਿਲ ਜਾਏਗੀ। ਇਨ ਫਿਊਚਰ ਨਾ ਆਪਾਂ ਨੂੰ ਹੋਰ ਵੀ ਜਗ੍ਹਾ ਕੇ ਨਾਮ ਇਸ ਲੇਕ ਤੇ ਇਲਾਵਾ ਹੋਰ ਵੀ ਬੜੀ ਜਗ੍ਹਾ ਆ ਜਿਨਕੇ ਨਾਮ ਨਾ ਆਪਣਾ ਮਲਟੀਕਲਚਰਲ ਦੇਖਣ ਨੂੰ ਮਿਲਨੇ ਆ, ਜਿੱਦਾਂ ਪੰਜਾਬ ਸਟਰੀਟ ਜਾਂ ਫਿਰ ਇੰਡੀਆ ਸਟਰੀਟ, ਇਦਾਂ ਦੀਆਂ ਚੀਜ਼ਾਂ। ਹਾਂਜੀ, welcome back ਜੀ ਤੁਹਾਡੇ ਆਪਣੇ ਚੈਨਲ puadhi in Australia ਮਾ। ਅੱਜ ਤੁਹਾਨੂੰ ਨਾ ਗੁਰੂ ਨਾਨਕ ਦੇਵ ਜੀ ਲੇਕ ਦਿਖਾਵਾਂਗੇ, ਜੋ ਕਿ ਮੈਲਬਰਨ ਤੇ ਨਾ ਚਾਲੀ ਕਿਲੋਮੀਟਰ ਸਾਊਥ ਈਸਟ ਮਾ ਆ। ਤੋ ਚਲੋ, ਮੈਂ ਉੱਠਿਆ, ਨਹਾ ਧੋਗਾ, ਬਸ ਸਿੱਧਾ ਨਿਕਲ ਗਿਆ। ਕੁਝ ਵੀ ਚਾਹ ਪਾਣੀ, ਕੁਝ ਵੀ ਕੌਫੀ ਪੀ ਨਹੀਂ ਹੈ, ਬਾਹਰ ਤੇ ਹੀ ਪੀਵਾਂਗੇ। ਇਹ ਲੋਕੇਸ਼ਨ ਹੈ, ਆਪਾਂ ਪਹੁੰਚ ਗਏ। ਅੱਜ ਰਸ਼ ਬਹੁਤ ਹੈ। ਹਾਂ, ਇੱਧਰ ਗੱਡੀ ਉਹ ਗੱਡੀ ਖੜੀ ਹੋਈ ਹੈ। ਬਹੁਤ ਸੋਹਣੀ ਲੇਕ ਹੈ। ਮੈਨੂੰ ਪਾਰਕਿੰਗ ਲੱਭਣੀ ਪੈਣੀ ਹੈ। ਇੱਕ ਵਾਰ ਮੈਂ ਪਾਰਕਿੰਗ ਲੱਭ ਲੂੰ, ਫਿਰ ਤੁਹਾਨੂੰ ਦਿਖਾਊਂ। ਹਾਂਜੀ, ਯਹੀਂ ਲਾ ਲੈਂਗੇ ਬਸ ਪਾਰਕ। ਲੱਗਦਾ ਰੱਬ ਨੇ ਨਾ ਅੱਜ ਸਾਥ ਨਹੀਂ ਦੇਣਾ, ਮੀਂਹ ਪੈਣ ਲੱਗ ਗਿਆ ਬਹੁਤ ਤੇਜ਼। ਇਹ ਦੇਖੋ, ਛਲਾਰੂ ਯਹਾਂ ਵੀ ਹੈ ਆਸਟ੍ਰੇਲੀਆ ਮੇਂ ਵੀ। ਸ਼ੀਸ਼ੇ ਲਾਇਆ ਹੋਇਆ ਤਾਂ ਇੰਨਾ ਸੋਹਣਾ, ਸ਼ੀਸ਼ਾ ਭੰਨ ਗਏ। ਇੱਧਰ ਵਾਲਾ ਹੈ ਆ। ਇਹ ਬੱਸ ਸਟਾਪ ਹੈ ਯਹਾਂ ਨਾ ਆਸਟ੍ਰੇਲੀਆ ਮੇਂ। ਸਾਰੇ ਬੱਸ ਸਟਾਪ ਇਸੀ ਤਰੀਕੇ ਕੇ हैं, ਕੋਈ ਵੀ ਬੜੇ ਬੱਸ ਸਟੈਂਡ ਨਹੀਂ ਹੈ ਯਹਾਂ, ਸਾਰੇ ਬੱਸ ਸਟਾਪ ਬਣੇ ਹੋਏ ਇਦਾਂ ਪੋਲ ਲਾ ਕੇ ਆਪਣਾ ਲਿਖਿਆ ਹੋਇਆ ਜਹਾਂ ਵੀ ਬੱਸ ਜਾ ਰਹੀ ਹੈ। ਫਾਈਨਲੀ ਆਪਾਂ ਪਹੁੰਚ ਗਏ। ਫਿਰ ਗੋਰਿਆਂ ਨੇ ਵੀ ਫੋਟੋਆਂ ਖਿੱਚ ਰਹੇ ਆ ਆਪਣੀ। ਇਹ ਨਾ ਲੇਕ ਕਾਫੀ ਬੜੀ ਹੈ, ਬਟ ਇਹ ਮੇਨ ਏਰੀਆ ਮੈਂ ਖੜਿਆ ਮੈਂ ਜਹਾਂ ਐਂਟਰੈਂਸ ਹੈ ਇਸਕੀ। ਉਧਰ ਤੇ ਆ ਰਹੀ ਹੈ ਲੇਕ ਔਰ ਆਲ ਦਾ ਵੇ ਉਧਰ ਤੱਕ ਜਾ ਰਹੀ ਹੈ। ਉਧਰ ਲੋਕਾਂ ਦੇ ਘਰ ਵੀ ਹੈ। ਪਰ ਸਿੱਖ ਕਮਿਊਨਿਟੀ ਨਾ ਛੋਟੀ ਜੀ ਹੈ, ਮਾੜੀ ਜੀ ਪੋਪੂਲੇਸ਼ਨ ਹੈ ਵਰਲਡ ਕੇ ਹਿਸਾਬ ਤੇ, ਪਰ ਜਿਹੜੇ ਜਿਹੜੇ ਵੀ ਦੇਸ਼ਾਂ ਮਾ ਗਏ ਆ ਨਾ, ਸਾਰੀ ਜਗ੍ਹਾ ਨਾਮ ਚਮਕਾਇਆ ਆ। ਇਹ ਲੇਕ ਹੈ, ਦੇਖੋ, ਇੰਨੀ ਤਗੜੀ ਲੇਕ ਹੈ। ਇਸਕਾ ਨਾਮ ਨਾ ਪਹਿਲਾਂ ਬੈਰਿਕ ਸਪਰਿੰਗ ਲੇਕ ਥਾ, ਜੋ ਕਿ ਬਦਲ ਕਾ ਗੁਰੂ ਨਾਨਕ ਦੇਵ ਜੀ ਲੇਕ ਰੱਖਿਆ ਗਿਆ, ਜੋ ਕਿ ਨਾ ਬਹੁਤ ਮਾਣ ਵਾਲੀ ਗੱਲ ਹੈ ਯਾਰ। ਵੈਸੇ ਨਾ ਇੰਨੇ ਜ਼ਿਆਦਾ ਗੋਰੇ ਇਕੱਠੇ ਬਹੁਤ ਘੱਟ ਦੇਖਣ ਨੂੰ ਮਿਲਾ ਆ। ਅੱਜ ਨੇ ਆਏ ਹੋਏ ਆ ਨੇ ਨਾ, ਮੈਨੂੰ ਲੱਗਦਾ ਟੂਰਿਸਟ ਹੈ। ਜਿੱਧਰ ਨੂੰ ਮੈਂ ਕੈਮਰਾ ਕਰਿਆ ਤਾਂ ਮੈਂ ਪ੍ਰੋਪਰ ਕੈਮਰਾ ਰੱਖ ਨਹੀਂ ਸਕਦਾ, ਇਹਨੂੰ ਲੱਗਣਾ ਵੀ ਮਾਰੀ ਰਿਕਾਰਡਿੰਗ ਕਰ ਰਿਹਾ। ਤੋ ਨੇ ਨਾ ਅੱਠ ਦਸ ਬੰਦੇ ਇਕੱਠੇ ਘੁੰਮ ਰਹੇ ਆ ਯਹਾਂ ਕੈਮਰਾ ਲੈ ਕੇ ਔਰ ਸ਼ੂਟਿੰਗ ਕਰ ਰਹੇ ਆ ਨੇ, ਮੈਨੂੰ ਲੱਗਦਾ ਹੋਰ ਕਿਸੇ ਕੰਟਰੀ ਦੇ ਆਏ ਹੋਏ ਆ।
ਮੈਨੂੰ ਨਾ ਅੱਧਾ ਘੰਟਾ ਹੋ ਗਿਆ ਘੁੰਮਦੇ ਹੋਏ, ਪਰ ਇੱਕ ਵੀ ਪੰਜਾਬੀ ਨਹੀਂ ਮਿਲਿਆ, ਸਾਰੇ ਗੋਰੇ ਘੁੰਮ ਰਹੇ ਹੈ। ਪੰਜਾਬੀ ਪੋਪੂਲੇਸ਼ਨ ਬਹੁਤ ਹੈ ਯਹਾਂ, ਪਰ ਕਿਆ ਕਹਾਂ, ਕੋਈ ਦੇਖਣੇ ਨੂੰ ਨਹੀਂ ਮਿਲਿਆ। ਮੈਨੂੰ ਲੱਗਦਾ ਲੋਕਾਂ ਨੂੰ ਨਾ ਪਤਾ ਨਹੀਂ ਹੈ ਹਲੀ, ਜਾਂ ਫਿਰ ਲੋਕ ਯਾਰ ਅੱਜ ਵੀਕਐਂਡ ਹੈ, ਕੰਮ ਪਾ ਵੀ ਗਏ ਵੇ ਹੋਣੇ। ਮੈਨੂੰ ਲੱਗਦਾ ਅੱਜ ਡਬਲ ਪੇ ਮਿਲਾ ਆ ਨਾ, ਤਾਂ ਕਰਕੇ। ਪਰ ਉਹ ਨਾ ਮਸਟ ਵਿਜ਼ਿਟ ਪਲੇਸ ਹੈ ਯਾਰ। ਜੋ ਇਹਨਾਂ ਨੇ ਯਹਾਂ ਕਿਊ ਆਰ ਕੋਡ ਲਾਇਆ ਹੋਇਆ ਆ, ਲੋਕਾਂ ਨੂੰ ਨਾ ਦਿੱਕਤ ਹੈ, ਇਸਕਾ ਲੇਕ का नाम ਗੁਰੂ ਨਾਨਕ ਦੇਵ ਜੀ ਕੇ ਨਾਮ ਤੇ ਰੱਖਿਆ, तो ये ना यहाँ साइन करा रहे हैं, अपनी ਪਟੀਸ਼ਨਾਂ ਵਗੈਰਾ ਪਵਾ ਰਹੇ हैं। तो देखा इन फ्यूचर क्या रिजल्ट रहा। तो यो इन्हीं ने कर रहे हैं ने अपना बैरिक स्प्रिंग कम्युनिटी एसोसिएशन है यो, जहाँ के लोग जिन्ने भी यहाँ रह रहे हैं, तो उन्हें कह रहे हैं मानू बिना पूछे ना लेक का नाम रखा गया, जो कि सही नहीं है, क्योंकि ये ऑस्ट्रेलियन प्लेस है, तो इसका नाम कुछ ऑस्ट्रेलियन हिस्ट्री ਨੂੰ ਦਰਸਾਉਂਦਾ ਹੋਵੇ, ਨਾ ਕਿ ਕਿਸੇ ਹੋਰ ਕੰਟਰੀ की। ਕੋ ਕਿੰਨੀ ਸੋਹਣੀ ਚੀਜ਼ ਦੇਖਣੇ ਨੂੰ ਮਿਲੀ ਹੈ। ਯਹਾਂ ਇਹਨੂੰ ਭਰਦੇ ਆ, ਜੇ ਪਾਣੀ ਪੀਣਾ ਹੋ ਕੁੱਤੇ ਬਿੱਲਿਆਂ ਵਾਸਤਾ, ਕਿਸੇ ਨੇ ਵੀ, ਪੰਛੀਆਂ ਪੁੰਛੀਆਂ ਨੇ, ਇਹ ਸਪੈਸ਼ਲ ਆਇਆ ਹੋਇਆ ਯਹਾਂ ਲੇਕ ਪਾ। ਯਹਾਂ ਆਣੇ ਤੇ ਪਹਿਲਾਂ ਨਾ ਯਾਰ ਅੱਜ ਮੈਂ ਥੋੜਾ ਜਿਹਾ ਡਾਊਨ ਫੀਲ ਕਰ ਰਿਹਾ ਤਾ, ਪਰ ਯਹਾਂ ਹੈਗਾ ਨਾ ਮਜ਼ਾ ਆ ਗਿਆ ਯਾਰ, ਬਹੁਤ ਪੀਸਫੁਲ ਜਗ੍ਹਾ ਆ। ਉੱਪਰ ਤੇ ਮੈਂ ਇਕੱਲਾ ਹੂੰ ਅੱਜ ਤੋਂ ਹੀ, ਆਲਾ ਦੁਆਲਾ ਵੀ ਕੋਈ ਨਹੀਂ ਹੈ, ਪਰਾਂ ਗਏ ਹੋਏ ਆ ਜਿਹੜੇ ਆਏ ਹੋਏ ਮਾੜੇ ਮੋਟੇ ਬੰਦੇ। ਬਸ ਆਹ ਨਜ਼ਾਰਾ ਪੂਰਾ ਆ ਰਿਹਾ ਆ। ਇੱਕ ਹੋਰ ਇੰਪੋਰਟੈਂਟ ਚੀਜ਼ ਦਿਖਾਣੀ ਹੈ, ਜਿਹੜੀ ਆਸਟ੍ਰੇਲੀਆ ਮੈਂ ਤੁਹਾਨੂੰ ਸਾਰੀ ਜਗ੍ਹਾ ਮੋਸਟਲੀ ਪਾਰਕਾਂ ਮਾ ਦੇਖਣ ਨੂੰ ਮਿਲ ਜਾਏਗੀ, ਉਹ ਹੈ ਪਲੇਗਰਾਊਂਡ, ਚਿਲਡਰਨ ਪਲੇਗਰਾਊਂਡ। ਬੜਾ ਤਗੜਾ ਪਲੇਗਰਾਊਂਡ ਬਣਿਆ ਹੋਇਆ ਯਹਾਂ। ਥੋੜੀ ਜਿਹੀ ਨਾ ਆਵਾਜ਼ ਐਡਜਸਟ ਕਰਿਓ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਨਿਆਣੇ ਨਿਉਣੇ ਤਾਂ ਆਏ ਹੋਏ ਨਹੀਂ ਹੈ ਖੇਲਣ, ਪਰ ਪਲੇਗਰਾਊਂਡ ਬਹੁਤ ਸੋਹਣਾ ਆ। ਨੇ ਚੀਜ਼ਾਂ ਨਾ ਜਿਹੜੀ ਨਏ ਪਲੇਗਰਾਊਂਡ ਹਮਾਰੇ ਡ੍ਰੀਮ ਹੋਏ ਕਰਾਂ ਦੇ ਵੀ ਹਮ ਇਸਮੇਂ ਖੇਲਾਂਗੇ, ਮਾਨੂੰ ਖੇਲਣੇ ਨੂੰ ਨਹੀਂ ਮਿਲਿਆ ਅੱਜ ਤੱਕ। ਮਾਰਾ ਤਾਂ ਨਾ ਯਾਰ ਝੂਲਾ ਤੱਕ ਨਹੀਂ ਮਾਰੇ ਬਦ ਪਾਇਆ ਗਿਆ ਨਾ ਉਸ ਪਾ, ਆਪਣਾ ਪੇਡੇ ਕੇ ਉੱਪਰ ਇੱਕ ਝੂਲਾ ਤੱਕ ਨਹੀਂ ਪਾਇਆ। ਇਹ ਕਾਂ ਆ ਨਾ, ਇਹਨੂੰ ਕਾਂ ਨਹੀਂ ਕਹਿੰਦੇ, ਇਹਨੂੰ ਮੈਗਪਾਈ ਕਹਾਂ ਆ ਆਸਟ੍ਰੇਲੀਆ ਮਾ। ਇਹ ਨਾ ਥੋੜਾ ਘੱਟ ਡਰ ਆਇਆ ਆਪਣੇ ਵਾਲਿਆਂ ਦੇ। ਦੇਖੋ ਮੈਂ ਕਿੰਨਾ ਕਲੋਜ਼ ਆ ਗਿਆ ਇਸਕੇ, ਹਲੀ ਵੀ ਹਿੱਲਿਆ ਨਹੀਂ ਹੈ ਉਹ। ਦੇਖੋ, ਇਹ ਵੀ ਹਿੱਲਾ ਗਾ। ਡਰ ਕਾ ਮਾਹੌਲ ਬਿਲਕੁਲ ਵੀ ਨਹੀਂ ਹੈ। ਜਿਹੜੇ ਨਾ ਤੁਹਾਨੂੰ ਉਹ ਦਿਖਾਏ ਤੇ ਆਪਣੇ ਪੋਸਟਰ ਦਿਖਾਏ ਤੇ ਕਿਊ ਆਰ ਕੋਡ ਵਾਲੇ, ਤੋ ਗੋਰਾ ਇੱਬੀ ਚਿਪਕਾਂਦਾ ਫਿਰ ਰਿਹਾ, ਉਹਨੇ ਮੇਰੇ ਸਾਹਮਣੇ ਹੀ ਨਾ ਪੰਜ ਛੇ ਪੋਸਟਰ ਲਾ ਦਿਏ। तो यार ਜਿਹੜੇ ਵੀ ਮੇਰੇ ਪੰਜਾਬੀ ਬੰਦੇ ਵੀਡੀਓ ਦੇਖ ਰਹੇ ਆ, ਥਮ ਵੀ ਕੁਝ ਸਟੈਪ ਲਿਓ ਇਸਕੇ ਅਗੇਂਸਟ, ਤਾਂ ਕਿ ਆਪਾਂ ਵੀ ਕੋਈ ਪਟੀਸ਼ਨ ਵਗੈਰਾ ਪਾ ਸਕਾਂ, ਜਾਂ ਫਿਰ ਆਲਰੇਡੀ ਜਾਂ ਪਟੀਸ਼ਨ ਚੱਲ ਰਹੀ ਆ ਉਹਨੂੰ ਸ਼ੇਅਰ ਕਰੋ ਵੱਧ ਤੇ ਵੱਧ, ਕਿਉਂਕਿ ਜਿਸ ਹਿਸਾਬ ਤੇ ਲੱਗ ਰਿਹਾ ਉਹਦਾ ਨਾਮ ਬਦਲਵਾ ਕੇ ਹੀ ਹਟਾਗਾ। ਮੈਨੂੰ ਲੱਗ ਰਿਹਾ ਕੱਲਾ ਬੰਦਾ ਹੀ ਲੱਗ ਰਿਹਾ, ਉਹਨੇ ਵਾਹ ਇਹਨਾਂ ਸਾਰੇ ਕੇ ਸਾਰਾ ਲਿਪ ਕਾ ਗੇਰ ਦਿਏ ਸਾਰੇ ਕੇ ਸਾਰੇ ਪੇੜ ਪੌਦੇ। ਮੈਂ ਚਲਦੇ ਚਲਦੇ ਨਾ ਇੱਕ ਕਿਲੋਮੀਟਰ ਆ ਗਿਆ, ਹਲੀ ਵੀ ਖਤਮ ਨਹੀਂ ਹੋ ਰਹੀ ਲੇਕ। ਲੇਕ ਨਾ ਬਹੁਤ ਜ਼ਿਆਦਾ ਬੜੀ ਹੈ। ਗੋਰਾ ਭੱਜ ਰਿਹਾ ਹੈ, ਯਹਾਂ ਲੋਕ ਸੈਰ ਕਰਨ ਬਹੁਤ ਆਏ ਹੋਏ ਆ ਅੱਜ।
ਜਿੰਨੇ ਵੀ ਘਰ ਹੈ ਨਾ ਇਹਨੇ ਸਾਰੇ, इनका ना प्राइस बहुत ज़्यादा है। खास करने भी यहाँ ਪੰਜਾਬੀਆਂ ਨੇ ਬਹੁਤ ਘਰ ਲੈਣੇ ਸ਼ੁਰੂ ਕਰ ਦੇਣੇ ਆ। ਮਾਨੇ ਵੀ ਪੇਂਟ ਕਰੇ ਤੇ यहाँ ਘਰ ਕਰੇ ਚਾਰ ਪੰਜ ਘਰ ਕਰ ਦਈਏ ਪਿਛਲੀ ਸਟਰੀਟਾਂ ਮਾ, तो ਘਰਾਂ ਦਾ ਪ੍ਰਾਈਸ ਬਹੁਤ ਵਧਾ ਗਾ यहाँ। ਮੋਸਟਲੀ ਤਾਂ ਨਾ ਬੁੜੇ ਹੀ ਆਏ ਹੋਏ ਆ, ਬਾਕੀ ਜਿਹੜੇ ਜਵਾਨ ਹੈ ਉਹ ਸੈਰ ਕਰ ਰਹੇ ਆ। ਬੁੜੇ ਆਏ ਹੋਏ ਆ, ਹਰ ਆਪਣੇ ਡੋਗੇਸ਼ ਭਾਈ ਹੁਣੀ ਆਏ ਹੋਏ ਆ। ਬਾਕੀ ਯਾਰ ਨੌਲੇਜ ਮੈਨੂੰ ਘੱਟ ਹੀ ਆ, ਇੰਨੀ ਨੌਲੇਜ ਹੈ ਨਹੀਂ, ਮਾੜੀ ਮੋਟੀ ਉਹ ਵੀ ਨੈੱਟ 'ਤੇ ਦੇਖੀ ਹੈ, तो ਬਾਕੀ ਨੌਲੇਜ ਨਾ ਆਪ ਦੇਖ ਲਿਓ ਵੀਰ। ਇੱਧਰ ਨਾ ਇੱਧਰ ਥੋੜਾ ਜਿਹਾ ਸ਼ਾਂਤੀ ਜੀ ਹੈ, ਇੱਧਰ ਪਾਰਕ ਟਾਈਪ ਬਣ ਗਿਆ, ਪਰ ਉੱਧਰ ਤੇ ਪ੍ਰੋਪਰ ਵਿਊ ਆ ਰਿਹਾ ਇਸਕਾ ਲੇਕ ਕਾ। ਇੱਧਰ ਤਾਂ ਬੰਦੇ ਵੀ ਨਹੀਂ ਦੇਖੇ ਮੈਂ ਕੋਈ। ਇਹ Location ਬਹੁਤ ਸੋਹਣੀ ਹੈ। यहाँ पता नहीं किसी पर्पस ਤੇ ਲਾਏ ਹੋਏ हैं, ये ਥੰਬ ਜੇ ਲਾਏ ਹੋਏ हैं, पता नहीं क्या इनका रोल है, क्योंकि ਬੰਦਿਆਂ ਵਾਸਤੇ ਤਾਂ ਲਾਏ ਨਹੀਂ, ਬੰਦੇ ਦੇ इनके ਉੱਪਰ ਨੂੰ ਟੱਪ ਜਾ, पता नहीं क्या रीजन हो सका है। इसके ऊपर खड़का ना यूं लग रहा है भी किश्ती ना चल रही है, अभी वो चीज ना चल रही है, एक्चुअल में ना पानी चल रहा है। मैं तो इतना ही स्टेबल लग रहा है भी मैं ना चल रहा हूँ। फिर यहाँ ना बाहर आएगा बड़े ਬੰਦਿਆਂ ਨੂੰ ਸਟ੍ਰੈਸ ਹੈ, ਕਈ ਬੰਦੇ ਨਵੇਂ ਆਏ ਆ ਹੈ ਨਾ, ਘਰ ਕੀ ਆਪਣੀ ਯਾਦ ਆਵਾ ਆ, ਇਕੱਲੇ ਆ ਹੈ ਨਾ। ਤੋ ਨਾ ਯਾਰ ਮੇਰੀ ਗੱਲ ਮੰਨਿਓ, ਇਸ ਜਗ੍ਹਾ ਨਾ ਇਸ ਜਗ੍ਹਾ ਪਾ ਆਗਾ ਸੌਰੀ ਜ਼ਰੂਰ ਵਿਜ਼ਿਟ ਕਰਿਓ, ਜਗ੍ਹਾ ਨਾ ਬਹੁਤ ਸੋਹਣੀ ਆ ਯਾਰ, ਮਨ ਖੁਸ਼ ਹੋ ਜਾਗਾ। ਇਬ ਨਾ ਮੈਂ ਯੂ ਟਰਨ ਲੈਣ ਲੱਗਿਆ, ਇੱਧਰ ਤੇ ਮੁੜ ਕਾ ਫੁੱਟਪਾਥ ਪਾ ਨੂੰ ਹੋਗਾ, ਫੁੱਟਪਾਥ ਤੋਂ ਸੱਚ ਦੂਰ ਹੈ, ਹਾਂ ਹਾਂ ਫੁੱਟਪਾਥ ਹੈ ਨੇੜਾ, ਫੁੱਟਪਾਥ ਪਾ ਨੂੰ ਹੋਗਾ, ਫਿਰ ਉਧਰਲੀ ਸਾਈਡ ਚਲਾਂ। ਇਹਨਾਂ ਦਾ ਗੋਰਿਆਂ ਦਾ ਭੱਜਣੇ ਪਈ ਜ਼ੋਰ ਲੈ ਰੱਖਿਆ ਹੈ ਪੂਰਾ। ਇਨ ਫਿਊਚਰ ਨਾ ਆਪਾਂ ਨੂੰ ਹੋਰ ਵੀ ਜਗ੍ਹਾ ਕੇ ਨਾਮ ਇਸ ਲੇਕ ਤੇ ਇਲਾਵਾ ਹੋਰ ਵੀ ਬੜੀ ਜਗ੍ਹਾ ਆ ਜਿਨਕੇ ਨਾਮ ਨਾ ਆਪਣਾ ਮਲਟੀਕਲਚਰਲ ਦੇਖਣ ਨੂੰ ਮਿਲਨੇ ਆ, ਜਿੱਦਾਂ ਪੰਜਾਬ ਸਟਰੀਟ ਜਾਂ ਫਿਰ ਇੰਡੀਆ ਸਟਰੀਟ, ਇੱਦਾਂ ਦੀਆਂ ਚੀਜ਼ਾਂ, ਜਾਂ ਫਿਰ ਹੋਰ ਵੀ ਕੋਈ ਕੰਟਰੀਆਂ ਆ ਜਿਹੜੀ ਵੀ ਯਹਾਂ ਕੰਟਰੀਬਿਊਸ਼ਨ ਕਰ ਰਹੀਆਂ। ਕਿ ਜਿਹੜਾ ਆਸਟ੍ਰੇਲੀਆ ਨਾ ਬਹੁਤ ਜ਼ਿਆਦਾ ਡਾਈਵਰਸ ਹੈ, ਡਾਈਵਰਸ ਮੀਨਸ ਅਲੱਗ-ਅਲੱਗ ਜਗ੍ਹਾ 'ਤੇ ਲੋਕ ਆਏ ਹੋਏ ਆ ਯਹਾਂ। ਜੇ ਤੁਹਾਨੂੰ ਪੰਜਾਹ ਬੰਦੇ ਮਿਲ ਰਹੇ ਆ ਨਾ ਦਿਨ ਮਨ, ਉਹਨਾਂ ਦੇ ਤੀਹ ਬੰਦੇ ਤੁਹਾਨੂੰ ਦੂਸਰੀ ਕੰਟਰੀਆਂ ਦੇ ਮਿਲ ਜਾਣਗੇ। ਜਿੱਦਾਂ ਕਿ ਜੇ ਕੋਈ ਬੰਦਾ ਗੋਰਾ, ਇਸਕਾ ਮਤਲਬ ਯੂੰ ਨਹੀਂ ਵੀ ਆਸਟ੍ਰੇਲੀਅਨ ਹੈ, ਉਹ ਨਿਊਜ਼ੀਲੈਂਡ का भी हो ਸਕਾ, ਇੰਗਲੈਂਡ का भी हो ਸਕਾ, ਯੂ ਐਸ ਏ का भी। जो अंकल मिला था ये पंजाबी है, ये कह रहा मैं यहीं रहूँगा, इन्हें यहीं घर बाय कराया, तो दस रहा था यो, तो मैनू पूछ रहा था भाई क्या कर रहा है तू, मैं क्या भाई मैं ना कंटेंट बनाऊंगा पुआधी लैंग्वेज में, तो उसनू पता नहीं था पुआधी का, कह रहा मैं दिल्ली ते हूँ। तो मैं उन्होंने दसिया, मैं कहा भी वो पंजाब की लैंग्वेज है, एक डायलैक्ट है पंजाबी का। कहंदा अच्छा, फिर कहंदा उन्हें मेरे चैनल का नाम पूछा, फिर उन्हें देखा, पता नहीं सब्सक्राइब करेगा कि नहीं। अंकल की सपोर्ट चाहिए है यार, वैसे बूंद बूंद से समंदर बनता है, तो जे एक एक बंदा भी सब्सक्राइब करागा ना यार, बहुत हेल्प हो जा। तो यार थम भी ना मेरी गल सुन लो, इनडायरैक्टली मैं कह दिया, सब्सक्राइब कर ही दो यार जब वीडियो पसंद है।
ਮੈਨੂੰ ਯਾਰ ਇੱਕ ਹੋਰ ਗੱਲ, ਹੋਰ ਕੋਈ ਜਗ੍ਹਾ ਜੇ ਦੇਖਣੀ ਹੋ ਨਾ, ਮੈਨੂੰ ਦੱਸ ਦਿਓ ਮੇਲਬਰਨ ਕੇ ਅੰਦਰ। ਬਾਕੀ ਕਿਸੇ ਸ਼ਹਿਰ ਮਾ ਨਹੀਂ ਹਲੇ ਆਪਣੀ ਰੀਚ ਹੈ, ਹਲੀ ਮੇਲਬਰਨ ਮਾ ਹੀ ਰੀਚ ਹੈ। ਜੇ ਕੋਈ ਜਗ੍ਹਾ ਦੇਖਣੀ ਹੈ ਨਾ, ਕਮੈਂਟ ਕਰ ਦਿਓ, तो ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਕਿਉਂਕਿ ਹਲੇ ਯਾਰ ਮੈਂ ਦੇਖ ਰਿਹਾ ਹੂੰ ਮੇਰੀ ਵੀਡੀਓ ਦਾ ਕਮੈਂਟ ਨਹੀਂ ਆ ਰਹੇ ਹੈ, ਹਰ ਲਾਈਕ ਵੀ ਨਹੀਂ ਆ ਰਹੇ, ਔਰ ਕਈਆਂ ਮਤਲਬ ਵਿਊ ਵੀ ਨਹੀਂ ਆ ਰਹੇ। ਵੀਹ ਵੀਹ ਘੰਟੇ ਹੋ ਗਏ ਵੀਡੀਓ ਅਪਲੋਡ ਕਰੀ ਨੂੰ, ਪੰਦਰਾਂ ਵਿਊ, ਸੋਲਾਂ ਵਿਊ, ਕੌਨਫੀਡੈਂਸ ਹੀ ਲੋ ਹੋ ਜਾ। ਪਰ ਯਾਰ ਸ਼ੌਂਕ ਹੈ, ਕਿਆ ਕਹਾਂ, ਬਣਾਈ ਜਾਊਂਗਾ ਮੈਂ ਤਾਂ ਵੀਡੀਓ, ਆਵਾਂ ਚਾਹੇ ਨਾ ਆਵਾਂ ਵਿਊ, ਆਪਣਾ ਸ਼ੌਂਕ ਤਾਂ ਪੂਰਾ ਕਰ ਰਹੇ ਘੱਟੋ ਘੱਟ। ਬਾਅਦ ਮੈਂ ਬੁੱਢੇ ਹੋਗਾ ਨਿਊ ਤਾਂ ਨਹੀਂ ਕਹਿਣਾ ਵੀ ਮਨਪ੍ਰੀਤ ਸਿੰਘ ਜਾਂ ਤੇਰੇ ਪਾਸ ਜਵਾਨੀ ਤੇ ਯਾਰ ਤੇਰਾ ਸ਼ੌਂਕ ਤਾਂ ਤੈਨੇ ਪੂਰਾ ਨਹੀਂ ਕਰਿਆ ਹੈ। ਝਰਨਾ ਬਹੁਤ ਸੋਹਣਾ ਲਾਇਆ ਹੋਇਆ, ਉਹ ਮਿਡਲ ਹੈ ਲੇਕ ਕਾ। ਇਵਨ ਨਾ ਮੈਂ ਇੱਧਰ ਮੇਨ ਰੋਡ ਵਾਲੀ ਸਾਈਡ ਆ ਗਿਆ, ਉਹ ਦੂਜਾ ਪਾਸਾ ਲੇਕ ਕਾ। ਪਹਿਲਾਂ ਆਪਾਂ ਦੂਜਾ ਪਾਸਾ ਦੇਖਿਆ, ਫਿਰ ਵੀ ਉਹ ਉਲਟਾ ਪਾਸਾ ਹੈ ਉਸਕਾ, ਜਮੀ ਆਪੋਜ਼ਿਟ ਹੈ। ਜਿਹੜਾ ਜਿਹੜਾ ਉਹ ਹੈ ਨਾ, ਉਹ ਗੱਡੀਆਂ ਜਾ ਰਹੀਆਂ, ਟੀਵੀ ਕੀ ਸਕਰੀਨ ਮਾ ਦਿਖ ਜਾਣੀ ਹੈ ਚੰਗੀ ਤਰ੍ਹਾਂ, ਫੋਨ ਮਾ ਨਹੀਂ ਦਿਖਣੀ। ਉਹ ਉੱਧਰ ਮੇਨ ਰੋਡ ਹੈ। ਤੇ ਮੈਂ ਨਾ ਮੇਨ ਰੋਡ ਵਾਲੀ ਸਾਈਡ ਆ ਗਿਆ, ਉਹ ਸਾਰਾ ਨਾ ਮੇਨ ਰੋਡ ਹੈ, ਪਿੱਛੇ ਤਾਂ ਗੱਡੀਆਂ ਆ ਰਹੀਆਂ, तो ਮੇਨ ਰੋਡ ਹੈ, ਇੱਧਰ ਲੇਕ ਹੈ ਆਪਣੀ ਸਾਰੇ ਮਾ, ਉਹ ਪਿੱਛਾ ਉਹ ਸਾਰਾ ਏਰੀਆ ਨਾ ਲੇਕ ਵਾਲਾ ਏਰੀਆ ਹੈ ਸਾਰਾ। ਤੁਹਾਨੂੰ ਨਾ ਬ੍ਰਿਜ ਦਿਖਾਊਂਗਾ, ਇੱਕ ਬ੍ਰਿਜ ਬਹੁਤ ਸੋਹਣਾ ਹੈ ਯਹਾਂ। ਮੇਰੇ ਨਾ ਪਿੱਛੇ ਬ੍ਰਿਜ ਹੈ ਜੋ ਨਾ ਮੇਨ ਰੋਡ ਕੇ ਨੀਚੇ ਨੂੰ ਨਿਕਲ ਰਿਹਾ ਹੈ, ਇਹ ਦੇਖੋ। ਇੱਧਰ ਵੀ ਬ੍ਰਿਜ, ਸੌਰੀ ਪਾਣੀ, ਔਰ ਇੱਧਰ ਵੀ ਪਾਣੀ। ਤੇ ਗੋਰਾ ਪਤਾ ਨਹੀਂ ਆ ਮੱਛੀਆਂ ਜੀ ਫੜ ਰਿਹਾ ਹੈ, ਉਹ ਘੰਟਾ ਹੋ ਗਿਆ ਇਹਨੂੰ। ਜਿਹੜਾ ਉਹ ਵਾਲਾ ਰੋਡ ਹੈ ਉਹ ਤਾਂ ਬਹੁਤ ਜ਼ਿਆਦਾ ਬਿਜ਼ੀ ਆ, ਕੁਝ ਹੱਦ ਤੇ ਜ਼ਿਆਦਾ ਹੀ ਬਿਜ਼ੀ ਆ। ਜਿਹੜਾ ਉਹ ਰੋਡ ਹੈ ਉਹ ਅੰਦਰ ਜਾ ਰਿਹਾ ਹੈ ਆਪਣਾ, ਜਿਹਨੂੰ ਸੈਕਟਰ ਕਹਿੰਦੇ ਆ, ਸੈਕਟਰ ਮਾ ਜਾ ਰਿਹਾ। ਯਹਾਂ ਸੈਕਟਰ ਨਹੀਂ ਕਹਿੰਦੇ, ਯਹਾਂ ਬੁਲੇਵਾਰਡ ਕਹਾਂ ਆ। ਵੀ ਉਹ ਨਾ ਲੇਕ ਤੇ ਥੋੜਾ ਜਿਹਾ ਬਾਹਰ ਆ ਗਿਆ ਮੈਂ, ਲੇਕ का ही एरिया वैसे, ਲੇਕ ਪਿੱਛਾ ਆ, ਉਹ ਦਿਖ ਰਹੀ ਹੋਣੀ ਲੇਕ, ਉਹ ਦਿਖ ਰਹੀ ਹੈ, ਥੋੜਾ ਜਿਹਾ ਬਾਹਰ ਆ ਗਿਆ। ਮੈਂ ਕਿਹਾ ਯਹਾਂ ਵੀ ਦਿਖਾਊਂ। ਯਹਾਂ ਨਾ ਮੇਨ ਜਿਹੜਾ ਏਰੀਆ ਹੈ ਇਸਕਾ ਨਾਮ ਲਿਖਿਆ ਹੋਇਆ ਬੈਰਿਕ ਸਪਰਿੰਗ, ਸਬਰਬ का ਨਾਮ ਨਾ ਬੈਰਿਕ ਹੈ ਇਸਕਾ। ਇਹ ਮੇਨ ਹੈ ਇਸਕਾ ਐਂਟਰੈਂਸ ਬਣਾਈ ਹੋਈ ਹੈ ਜਿਹੜੀ। ਇਹੀ ਤਾਂ ਕਰ ਇਬਾਦਤ। ਬੈਂਚ ਬੜੇ ਸੋਹਣੇ ਬਣਾਏ ਹੋਏ ਆ ਥੋੜੇ ਥੋੜੇ ਨਾ ਬੈਠਣੇ ਵਾਸਤੇ। ਇਹ ਚੀਜ਼ ਬਹੁਤ ਵਧੀਆ ਲਗਾਇਆ ਰਿਹਾ ਹਨਾ। ਜੇ ਕੋਈ ਪਬਲਿਕ ਪਲੇਸ ਹੈ ਨਾ, ਸਾਰੀ ਫੈਸਿਲਿਟੀ ਹੈ ਯਹਾਂ। ਆਪਣਾ ਪਾਣੀ ਦਾ ਵੀ ਪ੍ਰਬੰਧ ਕਰਿਆ ਹੋਇਆ ਯਹਾਂ, ਹਰ ਵਾਸ਼ਰੂਮ ਵੀ ਹੋਣੇ, ਮੈਂ ਦੇਖੇ ਨਹੀਂ ਹੈ ਪਬਲਿਕ ਟਾਇਲਟ ਯਹਾਂ ਪਰ ਹੰਡਰਡ ਪਰਸੈਂਟ ਹੋਣੇ ਜਿੱਥੇ ਤੱਕ ਮੈਨੂੰ ਲੱਗ ਰਿਹਾ ਹੈ। तो बहुत ਸੋਹਣਾ ਯਾਰ ਯਹਾਂ ਹੈਗਾ, ਇੰਜੋਏ ਕਰੋ, ਆਪਣੀ ਕੌਫੀ ਲੈ ਕੇ ਆਓ, ਹਰ ਬੈਠੋ ਯਹਾਂ। ਦਿਹਾੜੀਆਂ ਦਿਹੂੜੀਆਂ ਮੈਂ ਯਾਰ ਰੱਖਿਆ ਤਾਂ ਬਹੁਤ ਕੁਝ ਹੈ ਵੈਸੇ, ਪਰ ਯਾਰ ਲਾਈਫ ਇੰਜੋਏ ਕਰਨਾ ਵੀ ਬਹੁਤ ਜ਼ਰੂਰੀ ਹੈ।
ਹਾਂਜੀ, ਅੱਜ ਦਾ ਵਲੋਗ ਯਹੀਂ ਖਤਮ ਹੈ। ਜੇ ਨਾ ਵਧੀਆ ਲੱਗਿਆ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਹੋਰ ਵਧੀਆ ਵਧੀਆ ਵਲੋਗ ਆਉਂਦੇ ਰਹਾਂਗੇ। ਹਰ ਵਾਹਿਗੁਰੂ ਮਿਹਰ ਕਰੇ ਸਾਰਿਆਂ ਦਾ। ਔਰ ਆਪਣਾ ਚਲੋ ਜੀ, ਬਾਏ।